ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਭਾਈ ਖੇਤੀਬਾੜੀ ਦੇ ਨਾਲ ਰਿਲੇਟਿਵ ਹੈ ਤੇ ਹੈਗੀ ਵੀ ਆਪਣੇ ਚਾਚੇ ਦੇ ਖੇਤ ਚੋਂ ਹੈ। ਪਛਾਣੋਗਾ ਕੌਣ ਹੈ? ਸਤਿ ਸ੍ਰੀ ਅਕਾਲ ਚਾਚਾ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਠੀਕ ਠਾਕ ਬੇਟਾ ਜੀ।
ਠੀਕ ਠਾਕ ਹੋ? ਤੇ ਕੀ ਕਰ ਰਹੇ ਹੋਗੇ?
ਆਹ ਦੇਖੋ ਬੇਟਾ, ਧੜ ਲਾ ਰਹੇ ਆ ਸਾਰੇ ਵਾਹਣ ਦਾ ਨੀਰਾ ਇੱਥੇ ਹੀ ਆ ਇਹਦੇ ਨਾਲ।
ਅੱਛਾ, ਕਿੰਨੇ ਵਾਹਣ ਦਾ ਨੀਰਾ ਕਰ ਲਿਆ ਆਪਣੇ ਵਿੱਚ?
ਇਹ ਹੈਗਾ ਸਤਾਈ ਕਿੱਲਿਆਂ ਦਾ
ਸਤਾਈ ਕਿੱਲਿਆਂ ਦਾ। ਅੱਛਾ, ਉਰੀ ਫਿਰ ਕੁੱਪ ਲਾਉਣ ਦੀ ਸਲਾਹ ਹੋਊਗੀ?
ਨਾ, ਧੜ ਬਸ ਇਹ ਤੇ ਹੀ ਲਵਾ ਦਾਂਗੇ ਜੀ ਬਸ।
ਅੱਛਾ, ਇਹ ਤੋਂ ਲਵਾ ਦੋਗੇ ਫਿਰ ਉਹ ਬੰਦਿਆਂ ਦੀ ਬਚਤ ਹੋ ਗਈ ਚਾਚਾ, ਹਨਾ?
ਹਾਂ, ਉਦੋਂ ਬਾਅਦ ਆਪਾਂ ਲਵੇ ਉਹ ਪੱਖਾ ਹੈਗਾ, ਉਹਦੇ ਨਾਲ ਚੱਕ ਕੇ ਉੱਤੇ ਉਹ ਕਰ ਦਾਂਗੇ, ਪਰਸੋਂ ਨੂੰ ਮਿੱਟੀ ਪਾ ਦਾਂਗੇ ਬਸ।
ਐ ਮਿੱਟੀ ਪਾ ਦਾਂਗੇ। ਅੱਛਾ,
ਬੰਦਿਆਂ ਦੀ ਕੋਈ ਲੋੜ ਨਹੀਂ ਇਹਦੇ ਨਾਲ ਨਾ, ਲਿਫਟ ਨਾਲ ਸਾਰਾ ਹੀ ਲਾਤਾ।
ਜਮੀ। ਅੱਛਾ,
ਨਾਲੇ ਮਿੰਟ ਵੀ ਇਹਦਾ ਤੇਰੀ।
ਕੀ ਕੀ ਲੈਂਦਾ ਕਿਰਾਇਆ ਕਰਾਇਆ ਕੀ ਲੈਂਦਾ ਫਿਰ ਇਹ?
ਇਹ ਬਾਈ ਸੌ ਰੁਪਇਆ ਘੰਟਾ ਇਹਦਾ, ਇਹਦਾ ਘੰਟਾ ਹੀ ਲੱਗੂ ਸਾਰਾ ਇਹਦਾ।
ਇਹਦਾ? ਹਾਂ, ਇਹ ਤਾਂ ਇਹਨੂੰ ਤਾਂ ਕੀ ਲੱਗਣਾ ਇਹਦਾ।
ਬਾਕੀ ਬੰਦਿਆਂ ਦੀ ਮੇਨ ਪ੍ਰੋਬਲਮ ਵੀ ਲੇਬਰ ਮਿਲਦੀ ਨਹੀਂ, ਮੇਨ ਪ੍ਰੋਬਲਮ ਇਹ ਆ, ਲੇਬਰ ਦਾ ਕੋਈ ਮਿਲਦੀ ਨਹੀਂ ਹੈਗੀ, ਫਿਰ ਬਸ ਇਹ ਸੌਖਾ ਕੰਮ ਆ ਸਭ ਤੋਂ।
ਹੂੰ ਹੂੰ ਅੱਗੇ ਤੁਸੀਂ ਐਂ ਦੱਸੋ, ਤੁਹਾਡੇ ਨਾਲ ਤਾਂ ਮੇਰੀ ਪਹਿਲੀ ਇੰਟਰਵਿਊ ਹੈ, ਵੀਡੀਓ ਹੈ, ਤੁਸੀਂ ਮੈਨੂੰ ਦੱਸੋ ਅੱਗੇ ਫਿਰ ਹੁਣ ਕਣਕ ਵੱਢ ਕੇ ਕੀ ਫਸਲ ਬੀਜੀ ਹੈ, ਕੀ ਕਰ ਰਹੇ ਹੋਗੇ ਪਲਾਨ?
ਹਾਂਜੀ, ਕੁਛ ਆਪਾਂ ਨੇ ਮੂੰਗੀ ਬੀਜਤੀ ਦਸ ਬਾਰਾਂ ਕਿੱਲੇ, ਦੋ ਤਿੰਨ ਕਿੱਲੇ ਮੂੰਗੀ ਦੀ, ਦੋ ਤਿੰਨ ਕਿੱਲੇ ਮੱਕੀ, ਤਿੰਨ ਕਿੱਲੇ, ਦੋ ਕਿੱਲੇ ਆਪਾਂ ਮਿਰਚਾਂ ਲਾਤੀਆਂ, ਉਹ ਤਾਂ ਰੱਖਾਂਗੇ ਪੱਕੀਆਂ, ਤੇ ਬਾਕੀ ਜੀਰੀ।
ਹਾਂ, ਆ ਜਾਓ ਇੱਧਰ ਨੂੰ ਆ ਜਾਓ ਮਾੜਾ ਜਿਹਾ ਕਰ ਜੀ ਤੋਂ। ਹਾਂ ਹਾਂ, ਜੀਰੀ ਲਾਉਂਗੇ, ਠੀਕ ਹੈ। ਕਿਹੜਾ ਵੀ ਲਾ ਰਹੇ ਹੋ ਫਿਰ?
ਛੱਬੀ ਸਾਰੇ ਸਾਰੇ।
ਛੱਬੀ ਸਾਰੇ ਜੀ। ਅੱਛਾ ਜੀ, ਉਹਦਾ ਫਿਰ ਖਰਚਾ ਘੱਟਾ ਤਾਂ ਲਾਉਣੇ ਹੋ?
ਖਰਚਾ ਘੱਟ ਆ, ਟਾਈਮ ਘੱਟ ਆ, ਸਾਰੀ ਪਾਣੀ ਦੀ ਬਚਤ ਆ।
ਠੀਕ ਹੈ ਜੀ। ਮੂੰਗੀ ਦਾ ਵੀ ਕਿਹੜਾ ਲਾਤਾ ਚਾਚਾ ਜੀ?
ਸਟਾਰ ਚਾਰ ਸੌ ਚੁਤਾਲੀ।
ਚਾਰ ਸੌ ਚੁਤਾਲੀ ਬਾਬਾ ਸੁਣ ਰਹੇ ਹਨਾ,
ਹਾਂ, ਪਿਛਲੇ ਸਾਲ ਵੀ ਆਪਣੇ ਇਹੀ ਸੀਗਾ, ਸੱਤ ਕੁਇੰਟਲ ਦੜਾ ਪੈ ਗਿਆ ਸੀ ਕਣਕ ਵਾਲੇ ਚ।
ਸੱਤ ਕੁਇੰਟਲ ਦਾ।
ਹਾਂ,
ਠੀਕ ਹੈ। ਹੋਰ ਫਿਰ ਲੋਕਾਂ ਨੂੰ ਤੁਸੀਂ ਦੇਖਣ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ?
ਲਾਓ ਤਿੰਨ ਫਸਲਾਂ ਲਓ, ਤੀਜੀ ਫਸਲ ਲਓ ਜ਼ਰੂਰ, ਕਣਕ ਝੋਨੇ ਆਲੂ ਲਾਉਣੇ ਹੁੰਦੇ।
ਹਾਂ, ਆਲੂ ਉਲੂ ਵੀ ਲਾਉਣੇ ਹੋ ਤੁਸੀਂ? ਆਲੂ ਲਾਉਣੇ ਹੋ। ਆਲੂ ਦਾ ਕੀ ਕੇਰ ਰਿਹਾ?
ਆਲੂ ਦੇ ਐਤਕੀ ਆਪਣੇ ਡਾਇਮੰਡ ਦੀ ਤਿੰਨ ਸੌ ਦਸ ਕੁ ਗੱਟੇ ਹੋ ਗਏ।
ਤਿੰਨ ਸੌ ਦਸ ਗੱਟੇ। ਠੀਕ ਹੈ, ਨਾਲੇ ਖੇਤੀ ਦਾ ਤਜਰਬੇ ਹਨਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਹਾਂ ਹਾਂ, ਤਜਰਬੇ ਆ। ਆਲੂ ਵਾਲੇ ਚ ਮਿਰਚ ਲਾਤੀ ਆਪਾਂ ਨੇ, ਉਹ ਦੇਖੋ ਮਿਰਚ, ਰੂਟਾਵੇਟਰ ਚੱਲ ਰਿਹਾ, ਉਹ ਦੇਖਿਆ, ਉਹਦੀ ਇੰਟਰਵਿਊ ਕਰਿਆ, ਛੋਟਾ ਰੂਟਾਵੇਟਰ ਨਾਲ ਗੁੱਡ ਰਹੇ ਨੇ ਮਿਰਚ ਆਪਣੇ ਬੰਦੇ।
ਮਿਰਚ, ਹਾਂ, ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਹਾਂ, ਛੋਟਾ ਜਿਹਾ ਉਹ
ਆਪਦਾ ਹੀ ਲਿਆਂਦਾ?
ਉਹ ਵੀ ਆਪਾਂ ਆਪਣਾ ਲਿਆਂਦਾ।
ਅੱਛਾ, ਗੁੱਡਣ ਖਾਤਰ, ਠੀਕ ਹੈ। ਉਹ ਵੀ ਬੰਦਿਆਂ ਦੀ ਬਚਤ ਹੈ।
ਹਾਂ, ਉਹ ਵੀ ਬਣੇ ਹੋਏ।
ਠੀਕ ਹੈ। ਲਓ ਬਈ, ਆਹ ਦਿਖਾਉਣੇ ਆ ਤੁਹਾਨੂੰ ਘੜੂਚੂ ਜਾ। ਭਾਈ ਇਹ ਤਾਂ ਬੰਦਿਆਂ ਦੀ ਵਾਹ ਵਾਹ ਬਚਤ ਕਰਦਾ ਪੱਟੂ। ਬਾਈ ਸੌ ਰੁਪਿਆ ਘੰਟਾ ਜੇ ਤੁਸੀਂ ਨੇ ਧੜ ਲਵਾਉਣੀ ਆ, ਕੁੱਪ ਉਹ ਕਰਾਉਣਾ, ਦੇਖੋ ਕਿਵੇਂ ਠੋਕਦਾ ਨਾ ਤੁੰਨ ਤੁੰਨ ਕੇ। ਉਧਰ ਵੀ ਚਾਚਾ ਕਹਿੰਦਾ ਮਿਰਚਾਂ 'ਚ ਰੋਟਾਵੇਟਰ ਨਾਲ ਮਿੱਟੀ ਲਾਈ ਜਾਂਦੇ ਆ, ਉਹ ਵੀ ਤੁਹਾਨੂੰ ਇੱਕ ਦਿਨ ਕਰਕੇ ਦਿਖਾਉਣੇ ਆ ਵੀਡੀਓ ਉਹਨਾਂ ਦੀ। ਤੇ ਇਹ ਦੇਖੋ ਪਹਿਲਾਂ ਤਾਂ ਗੱਲਬਾਤ, ਤੇਈ ਸਤਾਈ ਕਿੱਲਿਆਂ ਦੀ ਤੂੜੀ ਇਹਨੇ ਇੱਕ ਝੱਟ 'ਚ ਇੱਕ ਘੰਟੇ ਦੇ ਵਿੱਚ ਵਿੱਚ ਹੀ ਇਕੱਠੀ ਕਰਕੇ ਸਾਰੀ ਪਾ ਦੇਣੀ ਆ ਬਾਬਿਓ। ਪੂਰੀ ਟੌਪ ਦੀ ਗੱਲਬਾਤ ਆ ਯਾਰ। ਕਿੰਨੇ ਦੇ ਟਰੈਕਟਰ ਤੇ ਲਾਇਆ ਹੋਇਆ ਇਹ? ਇਹ ਸੋਨੇ ਲਿਖ ਕੇ ਟਰੈਕਟਰ ਤੇ ਲਾਇਆ ਮੈਂ। ਹਾਂ, ਸੋਨਾਲੀਕਾ ਇਹ ਹੈਗਾ ਸੱਠ ਪਾਵਰ।
ਪੂਰੀ ਤਕੜੀ ਤਕਨੀਕ ਆ ਬਾਈ। ਬਾਕੀ ਚਾਚੇ ਨਾਲ ਆਪਾਂ ਹੋਰ ਗੱਲਬਾਤ ਵੀ ਖੇਤੀਬਾੜੀ ਨਾਲ ਲੈ ਕੇ ਕਰਦੇ ਰਹਾਂਗੇ ਅੱਗੇ, ਤੇ ਵੀਡੀਓ ਹੋਰ ਆਉਣਗੀਆਂ। ਤੇ ਇਹ ਜੇ ਤੁਸੀਂ ਕਰਾਉਣਾ ਹੁੰਦਾ ਹੈਗਾ, ਇਹਦੇ ਨਾਲ ਕੋਈ ਤੂੜੀ ਤਾੜੀ ਦਾ ਕੁੱਪ ਕੱਪ ਭਰਨਾ ਹੈਗਾ, ਬੰਦਿਆਂ ਦੀ ਬਹੁਤ ਬਚਤ ਆ ਭਰਾਵੋ। ਤੇ ਅੱਜ ਆਪਾਂ ਮੇਰੇ ਆਪਣੇ ਘਰ ਉਹ ਸੀਗਾ ਸਾਹਮਣੇ, ਉੱਥੇ ਵੀਡੀਓ ਤਾਂ ਹੀ ਬਣਾਉਣ ਦਾ ਮੇਰਾ ਹੋ ਗਿਆ ਸੀਗਾ ਪਲਾਨ ਵੀ ਯਾਰ ਚਾਚੇ ਦੀ ਅੱਜ ਜ਼ਰੂਰ ਪਾ ਕੇ ਆਉਣੇ ਵੀਡੀਓ। ਉੱਥੇ ਵੀ ਚੱਲਾਂਗੇ ਇੱਕ ਦਿਨ ਆਪਾਂ ਸਵੇਰੇ ਸ਼ਾਮ ਨੂੰ, ਸ਼ਾਮ ਨੂੰ ਉੱਥੇ ਮਿਰਚਾਂ ਦੀ ਵੀ ਦੇਖਾਵਾਂਗੇ ਤੁਹਾਨੂੰ ਕਾਸ਼ਤ ਵੀ ਮਿਰਚਾਂ ਦਾ ਕੀ ਗੱਲਬਾਤ ਹੈ ਤੇ ਕਿਹੜਾ ਬੀਜ ਮਿਰਚਾਂ ਦਾ ਲਾਇਆ। ਮੂੰਗੀ ਬਾਰੇ ਵੀ ਜਦੋਂ ਵੱਢਣ ਵੇਲੇ ਵੀ ਉਹਦੀ ਵੀ ਕਰਾਂਗੇ ਗੱਲਬਾਤ। ਬਾਕੀ ਜੇ ਕਿਸੇ ਭਰਾ ਨੇ ਇਹੋ ਜਿਹੇ ਜੁਗਾੜ ਉਹ ਕਰਨੇ ਹੋਣ ਹਨਾ, ਟਾਈਮ ਦੀ ਬਚਤ ਕਰਨੀ ਹੋਵੇ ਤਾਂ ਆਹ ਪਲਾਨ ਕਰ ਲਿਆ ਕਰੋ।